ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੇਰੇ YouTube channel Gurleen Mehra ਤੇ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ।
ਹਾਂਜੀ, ਆਪਾਂ ਲੰਗਰ ਦੀ ਸੇਵਾ ਕਰਨ ਜਾਣਾ ਸੀ ਜੀ। ਮੀਂਹ ਤਾਂ ਹਟਣ ਦਾ ਨਾਂ ਹੀ ਨਹੀਂ ਲੈ ਰਿਹਾ। ਜਿੰਨੀ ਵਾਰੀ ਵੀ ਆਪਾਂ ਜਾਣ ਲੱਗਦੇ ਜੀ, ਉਦੋਂ ਮੀਂਹ ਆ ਜਾਂਦਾ। ਹੁਣ ਫੇਰ ਕਣੀਆਂ ਆ ਗਈਆਂ ਜੀ। ਮੈਂ ਦੇਖ ਰਹੀ ਸੀ ਕਿ ਕਦੋਂ ਮੀਂਹ ਹਟੇ ਤੇ ਕਦੋਂ ਆਪਾਂ ਜਾਈਏ, ਹੈ ਨਾ। ਹੁਣ ਮੀਂਹ ਹਟੇ ਤੋਂ ਹੀ ਜੀ ਜਾਇਆ ਜਾਊਗਾ ਜੀ। ਮੀਂਹ ਬਹੁਤ ਜ਼ਿਆਦਾ ਵਾ ਪੈ ਰਿਹਾ ਵਾ।
ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਣਾ ਜੀ। ਮੀਂਹ ਹਟੇ ਤੋਂ ਜੀ ਆਪਾਂ ਚੱਲਦੇ ਹਾਂ ਜੀ। ਅੱਜ ਆਪਾਂ ਤੁਹਾਨੂੰ ਪਤਾ ਜੀ, ਜਿਵੇਂ ਸੇਵਾ ਤੇ ਜਾਣਾ ਸੀ ਜੀ ਇੱਥੇ, ਜਿੱਥੇ ਆਪਾਂ ਕੱਲ੍ਹ ਗਏ ਸੀ, ਤੇ ਸਵੇਰ ਦਾ ਮੀਂਹ ਪਈ ਜਾ ਰਿਹਾ। ਜਿੰਨੀ ਵਾਰੀ ਵੀ ਜਾਂਦੇ ਉਦੀ ਮੀਂਹ ਆ ਜਾਂਦਾ। ਹੁਣ ਮਾੜਾ ਜਿਹਾ ਮੀਂਹ ਹਟਿਆ ਤੇ ਆਪਾਂ ਉੱਥੇ ਚੱਲਦੇ ਹਾਂ ਜੀ। ਚਲੋ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬੁਲਾਓ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹੀ ਮਹੱਲਾ ਪੰਜਵਾਂ। ਅਸ਼ਟਪਦੀਆਂ ਘਰ ਨਾਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਦੇਖਿਆ ਮਰ ਹਸੀਐ, ਕਿਉ ਪਾਇਆ ਤਿਨ ਸੰਗ ਜੀਉ। ਸੰਤ ਸਾਜਨ ਮਨ ਮਿੱਤਰ ਸੇ ਲਾਇ ਨ ਪ੍ਰਭ ਸੋ ਰੰਗ ਜੀਉ। ਤਿਨ ਸੋ ਪ੍ਰੀਤ ਨ ਟੁੱਟਈ, ਕਦੇ ਨਾ ਹੋਵੇ ਭੰਗ ਜੀਉ। ਪਾਰ ਬ੍ਰਹਮ ਕੋ ਦਇਆ ਕਰ ਗਾਵਾਂ ਨਿਤ ਨਿਤ ਜੀਉ। ਆਏ ਮਿਲੇ ਤੁਮ ਸੱਜਣਾ ਨਾਮ ਨਿਤ।
ਆਦਰ ਦਿੱਤਾ ਪਾਰਬ੍ਰਹਮ ਗੁਰ ਸੇਵਿਆ ਸਤ ਭਾਉ ਜੀਉ। ਥਾਨ ਥਨੰਤਰ ਰਉ। ਨਾਨਕ ਨਾਮ ਸਦਾ ਦੁਖੀ।
ਹਾਏ, ਸੌਰੀ, ਸੌਰੀ।
ਹਾਂ, ਹਾਂ ਜੀ।
ਪਾਣੀ ਦਾ ਖਾਲੀ ਉੱਚੀ ਬਾਤ। ਲਿਆਓ ਜੀ, ਭੋਗ ਲਵਾਓ ਪਹਿਲਾਂ।
ਫਿਰ ਦੇਖਦੇ ਆ ਇਹਦਾ ਜੋ ਵੀ ਹੈ।
ਵਿੱਚ ਦੂਜਾ ਆਟਾ ਮਿਕਸ ਕਰਨ ਵਾਲੇ ਹੈ, ਦੂਜਾ ਮਿਕਸ ਕਰ ਦਿੱਤਾ ਕਿਉਂਕਿ ਪਤਲਾ ਜ਼ਿਆਦਾ ਆ ਨਾ।
ਪਹਿਲਾਂ ਇੱਕ ਕੰਮ ਤਾਂ ਮਿਲਿਆ ਬਹੁਤ ਵੀਡੀਓ ਬਣਾਤੀ ਬੜੀ ਅੱਜ। ਇਹ ਹੁਣ ਜ਼ੋਰ ਦੇਖੋ ਨਾ, ਹੁਣ ਤੇਰਾ ਜ਼ੋਰ ਨਾ ਪਤਾ ਨਹੀਂ ਕੋਈ ਹਨਾ ਵੀ।
ਪਲੇਟ ਲਾ ਮੈਂ ਲੈ ਆ।
ਜੀ ਲੰਗਰ 'ਚ ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ ਤੇ ਨਾਲ ਲੱਸੀ ਦੀ ਚੱਲ ਰਹੀ ਸੀ ਜੀ ਲੰਗਰ 'ਚ ਅੱਜ ਦੇ ਦਿਨ, ਦੂਜੇ ਦਿਨ ਜੀ ਲੰਗਰ।
ਦੇਖੋ ਜੀ।
ਮਾਮਾ ਮੇਰੀ ਪੱਗ ਗਿੱਲੀ ਹੋਈ।
ਹਾਂਜੀ, ਆਪਾਂ ਹੁਣ ਸ਼ਾਮ ਨੂੰ ਚੱਲਦੇ ਹਾਂ। ਦਿਨੇ ਆਪਾਂ ਪਹਿਲਾਂ ਸੇਵਾ ਕਰਾ ਕੇ ਥੋੜ੍ਹੀ ਬਹੁਤੀ ਘਰੇ ਆ ਗਏ ਸੀ ਜੀ। ਹੁਣ ਦੁਬਾਰਾ ਸ਼ਾਮ ਨੂੰ ਚੱਲਦੇ ਹਾਂ ਜੀ। ਹੁਣ 6 ਵੱਜ ਗਏ, ਹੁਣ ਚੱਲਦੇ ਹਾਂ ਜੀ ਦੁਬਾਰਾ ਫੇਰ ਜੀ। ਅੱਜ ਤਾਂ ਜੀ ਮੀਂਹ ਹੀ ਨਹੀਂ ਹਟਣ ਦਾ ਨਾਮ ਲੈਂਦਾ, ਪਤਾ ਨਹੀਂ ਕਹਿੰਦੇ ਕਿਉਂ ਨਹੀਂ ਮੈਂ ਹਟਣਾ। ਜਦੋਂ ਦੇਖੋ ਉਦੋਂ ਹੀ ਮੀਂਹ। ਜਦੋਂ ਅਸੀਂ ਆਏ ਆ ਨਾ, ਉਦੋਂ ਇੰਨਾ ਮੀਂਹ ਆਇਆ, ਇੰਨਾ ਮੀਂਹ ਆਇਆ, ਬਹੁਤ ਜ਼ਿਆਦਾ ਮੀਂਹ ਸੀ ਜੀ। ਹੁਣ ਵੀ ਕਹਿ ਰਹੇ ਆ ਵੀ ਮੀਂਹ ਪਊਗਾ ਜੀ, ਚਲੋ ਦੇਖਦੇ ਹਾਂ ਜੀ। ਨਵੂ ਕਿੱਥੇ ਆ?
ਆਂਟੀ ਗੁਰਲੀਨ ਨਹੀਂ ਆਈ।
ਹਾਂਜੀ, ਇੱਧਰ ਬੱਚੇ ਨਾ ਪਾਣੀ ਕੱਢਣ ਲੱਗੇ ਹੋਏ ਨੇ। ਬਹੁਤ ਪਾਣੀ, ਮੀਂਹ ਆ ਗਿਆ ਸੀ ਨਾ, ਫਿਰ ਤਰਪਾਲ ਨਾਲ ਜਿੱਥੇ ਟੋਏ ਕੱਢੇ ਸੀ, ਫਿਰ ਉੱਥੇ ਪਾਣੀ ਭਰ ਗਿਆ ਸੀ ਜੀ। ਬੱਚੇ ਕੱਢਣ ਲੱਗਿਆ, ਨਵਜੋਤ ਵੀ ਲੱਗਿਆ ਹੈ ਜੀ ਪਾਣੀ ਦੀ ਸੇਵਾ ਕਰਨ ਵੀ ਕੱਢੀਏ ਜੀ, ਸਾਫ਼ ਕਰ ਰਿਹਾ। ਟੱਬ ਰੱਖੇ ਫਿਰ ਜੀ ਉੱਪਰ ਇੱਧਰ ਮੂਹਰੇ ਤਰਪਾਲ ਜਦੋਂ ਵਿਛਾਈ ਹੋਈ ਸੀ ਨਾ ਉਦੋਂ। ਹਾਂਜੀ, ਹਜੇ ਪਹਿਲੋਂ ਵਾਲਾ ਪਾਣੀ ਕੱਢ ਕੇ ਹਟੇ ਸੀਗੇ ਜੀ ਤੇ ਹੁਣ ਫੇਰ ਮੀਂਹ ਆ ਗਿਆ। ਇੰਨਾ ਜ਼ਿਆਦਾ ਮੀਂਹ ਪੈ ਰਿਹਾ ਜੀ ਹੁਣ, ਬਹੁਤ ਜ਼ਿਆਦਾ ਜੀ। ਇੰਨਾ ਸ਼ੁਕਰ ਕਿ ਉੱਪਰ ਤਰਪਾਲ ਆ ਜੀ, ਇਹਦੇ ਕਰਕੇ ਜੀ ਬੱਚਤ ਆ ਜੀ। ਆਹ ਸਾਰਾ ਇੱਧਰ ਫਿਰ ਜਾਈ ਜਾ ਰਿਹਾ ਪਾਣੀ ਜੀ। ਬਹੁਤ ਜ਼ਿਆਦਾ ਮੀਂਹ ਹੈ ਜੀ ਉਹ ਪੈ ਰਿਹਾ ਜੀ।
ਹਾਂਜੀ, ਇੱਥੇ ਮੀਂਹ ਬਹੁਤ ਜ਼ਿਆਦਾ ਆ ਗਿਆ ਸੀ ਜੀ। ਤੇ ਇੱਧਰ Gurleen ਦੇਖੋ, ਇਹ ਨਹੀਂ ਟਿਕਦੀ, ਮੀਂਹ 'ਚ ਭੱਜੀ ਫਿਰਦੀ ਹੈ ਜੀ। ਤੇ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ।